ਰਾਤ ਦੇ ਕਰੀਬ 12 ਵੱਜ ਰਹੇ ਸਨ। ਅੰਧੇਰੇ ਨੇ ਪੂਰੇ ਸ਼ਹਿਰ ਨੂੰ ਆਪਣੇ ਘੁੱਟ ਵਿੱਚ ਲੈ ਲਿਆ ਸੀ। ਸੜਕਾਂ 'ਤੇ ਵਾਹਨਾਂ ਦੀ ਗਿਣਤੀ ਬਹੁਤ ਘੱਟ ਸੀ। ਕਈ ਲੋਕ ਘਰਾਂ ਵਿੱਚ ਆਰਾਮ ਕਰ ਰਹੇ ਸਨ, ਪਰ ਉਬਰ ਚਾਲਕ ਅਮਨ ਹਾਲੇ ਵੀ ਆਪਣੀ ਕਾਰ ਚਲਾ ਰਿਹਾ ਸੀ। ਅੱਜ ਦਾ ਦਿਨ ਥੋੜ੍ਹਾ ਸੁਸਤ ਸੀ, ਕਮਾਈ ਵੀ ਠੀਕ-ਠਾਕ ਸੀ, ਪਰ ਅਮਨ ਚਾਹੁੰਦਾ ਸੀ ਕਿ ਇੱਕ ਆਖਰੀ ਰਾਈਡ ਲੈ ਲਏ ਤਾਂ ਕਿ ਘਰ ਜਾਂਦੇ ਹੋਏ ਥੋੜ੍ਹੀ ਹੋਰ ਆਮਦਨ ਹੋ ਜਾਏ। ਅਚਾਨਕ ਉਸ ਦੇ ਫੋਨ ਉੱਤੇ ਨੋਟੀਫਿਕੇਸ਼ਨ ਆਈ, ਨਜ਼ਦੀਕੀ ਰਾਈਡ। ਸਥਾਨ ਕਾਫ਼ੀ ਸੁੰਨ ਸੀ, ਇੱਕ ਪੁਰਾਣੀ, ਥੋੜ੍ਹੀ ਸੁੰਨ-ਸੁੰਨ ਗਲੀ। ਉਸਨੇ ਠੀਕ 12:01 ਤੇ ਰਾਈਡ ਐਕਸੈਪਟ ਕਰ ਲਈ। ਉਹ ਜਦੋਂ ਉਸ ਥਾਂ ਪਹੁੰਚਿਆ ਤਾਂ ਰੌਸ਼ਨੀ ਘੱਟ ਸੀ। ਇੱਕ ਔਰਤ ਲੰਬੇ ਵਾਲਾਂ ਵਾਲੇ, ਸਫੇਦ ਰੰਗ ਦੇ ਕੱਪੜੇ ਪਹਿਨੇ ਹੋਏ, ਸਾਫ਼-ਸੁਥਰੇ ਢੰਗ ਨਾਲ ਪਿੱਛੇ ਦੀ ਸੀਟ 'ਤੇ ਬੈਠ ਗਈ। ਉਸ ਨੇ ਕੁਝ ਨਹੀਂ ਕਿਹਾ, ਨਾ ਹੈਲੋ, ਨਾ ਸਤਿ ਸ਼੍ਰੀ ਅਕਾਲ। ਅਮਨ ਨੂੰ ਥੋੜ੍ਹੀ ਉਹ ਔਰਤ ਅਲੱਗ ਲੱਗੀ, ਪਰ ਉਸਨੇ ਸੋਚਿਆ ਸ਼ਾਇਦ ਔਰਤ ਥੱਕੀ ਹੋਈ ਹੋਵੇਗੀ। ਜੀਪੀਐਸ ਨੇ ਰਸਤਾ ਦਿਖਾਉਣਾ ਸ਼ੁਰੂ ਕਰ ਦਿੱਤਾ, ਪਰ ਅਮਨ ਨੂੰ ਅਜੀਬ ਲੱਗਿਆ ਕਿ ਜੀਪੀਐਸ ਕਿਸੇ ਹੋਰ ਹੀ ਰਸਤੇ ਉੱਤੇ ਲੈ ਕੇ ਜਾ ਰਿਹਾ ਸੀ। ਇਹ ਰਸਤਾ ਉਸਨੇ ਪਹਿਲਾਂ ਕਦੇ ਨਹੀਂ ਲਿਆ ਸੀ। ਪਤਲੇ ਰਸਤੇ, ਦਰੱਖਤਾਂ ਨਾਲ ਘਿਰੇ ਹੋਏ, ਕਦੇ-ਕਦੇ ਬਿਲਕੁਲ ਸੁੰਨ, ਨਾ ਕੋਈ ਲਾਈਟ, ਨਾ ਕੋਈ ਹੋਰ ਵਾਹਨ। "ਮੈਨੂੰ ਇਹ ਰਸਤਾ ਠੀਕ ਨਹੀਂ ਲੱਗ ਰਿਹਾ," ਅਮਨ ਨੇ ਆਪਣੇ ਮਨ ਵਿੱਚ ਸੋਚਿਆ। ਪਰ ਔਰਤ ਨੇ ਪਿੱਛੋਂ ਅਚਾਨਕ ਕਿਹਾ, "ਤੂੰ ਜੀਪੀਐਸ ਨੂੰ ਫਾਲੋ ਕਰਦਾ ਜਾ, ਮੈਂ 10 ਸਾਲਾਂ ਤੋਂ ਇਹੀ ਰਸਤਾ ਲੈਂਦੀ ਆ ਰਹੀ ਹਾਂ।" ਅਮਨ ਹੱਕਾ-ਬੱਕਾ ਰਹਿ ਗਿਆ। ਆਵਾਜ਼ ਬਿਲਕੁਲ ਠੰਡੀ ਤੇ ਸੁੰਨੀ ਸੀ, ਬਿਨਾਂ ਕਿਸੇ ਜਜ਼ਬਾਤ ਦੇ। ਪਰ ਉਹ ਚੁੱਪ ਰਿਹਾ। ਰਸਤੇ ਦੌਰਾਨ ਉਸਨੇ ਪਿੱਛੇ ਦੇ ਸ਼ੀਸ਼ੇ ਵਿੱਚ ਕਈ ਵਾਰੀ ਔਰਤ ਨੂੰ ਦੇਖਣ ਦੀ ਕੋਸ਼ਿਸ਼ ਕੀਤੀ, ਪਰ ਉਸ ਦਾ ਚਿਹਰਾ ਸਾਫ਼ ਨਹੀਂ ਦਿਸ ਰਿਹਾ ਸੀ। ਹੌਲੀ-ਹੌਲੀ ਧੁੰਦ ਵਰਗੀ ਛਾਇਆ ਉਸ ਦੇ ਅੱਗੇ ਆਈ। ਉਹਨਾਂ ਨੇ ਇੱਕ ਪੁਰਾਣੇ ਸੁੰਨ ਫਾਰਮ ਹਾਊਸ ਦੇ ਨੇੜੇ ਲੰਘਣਾ ਸੀ। ਜੀਪੀਐਸ ਨੇ ਕਿਹਾ ਕਿ ਤੁਸੀਂ ਆਪਣੇ ਠਿਕਾਣੇ 'ਤੇ ਪਹੁੰਚ ਗਏ ਹੋ। ਅਮਨ ਨੇ ਗੱਡੀ ਰੋਕੀ। ਔਰਤ ਹਿੱਲੀ ਨਹੀਂ। ਉਹਦੀ ਆਵਾਜ਼ ਆਈ, "ਮੈਂ ਆ ਗਈ।" ਪਰ ਅਮਨ ਨੇ ਤੁਰੰਤ ਮੁੜ ਕੇ ਦੇਖਿਆ, ਸੀਟ ਖਾਲੀ ਸੀ। ਉਸ ਦੀ ਰੂਹ ਕੰਬ ਗਈ। ਉਹ ਇੱਕ ਪਲ ਲਈ ਗੱਡੀ ਤੋਂ ਬਾਹਰ ਨਿਕਲਿਆ, ਇਹ ਚੈੱਕ ਕਰਨ ਲਈ ਕਿ ਔਰਤ ਕਿੱਥੇ ਗਈ, ਪਰ ਬਾਹਰ ਕੋਈ ਨਹੀਂ ਸੀ। ਧੁੰਦ ਵਾਲਾ ਮੌਸਮ, ਠੰਡੀ ਹਵਾ ਅਤੇ ਪਾਸੇ ਇੱਕ ਪੁਰਾਣੀ ਇਮਾਰਤ ਜਿਹੜੀ ਬਿਲਕੁਲ ਸੁੰਨ ਸੀ। ਅਮਨ ਨੇ ਉਸ ਘਰ ਵੱਲ ਤੱਕਿਆ। ਇੱਕ ਪੁਰਾਣੀ ਨੀਲਕੰਠੀ ਤਖ਼ਤੀ 'ਤੇ ਲਿਖਿਆ ਸੀ, "ਕੌਰ ਹਾਊਸ, ਤਿਆਰ 1910।" ਉਸ ਦਾ ਦਿਲ ਫੜਿਆ ਗਿਆ।
ਉਸ ਨੇ ਗੱਡੀ ਵਿੱਚ ਵਾਪਸ ਬੈਠ ਕੇ ਮੋਬਾਈਲ 'ਤੇ ਰਾਈਡ ਡਿਟੇਲ ਖੋਲ੍ਹੀ। ਨਾਂ ਵੀ ਦਿਖਾਇਆ ਗਿਆ ਸੀ, ਸ. ਕੌਰ। ਨਾ ਕੋਈ ਨੰਬਰ, ਨਾ ਕੋਈ ਰਿਕਾਰਡ। ਉਸ ਨੇ ਜਦ ਰਾਈਡ ਹਿਸਟਰੀ ਚੈੱਕ ਕੀਤੀ, ਕੋਈ ਅਜਿਹੀ ਰਾਈਡ ਹਿਸਟਰੀ ਨਹੀਂ ਸੀ। ਉਹ ਘਰ ਵੱਲ ਮੁੜ ਕੇ ਦੇਖ ਰਿਹਾ ਸੀ, ਜਦ ਉਸ ਨੂੰ ਘਰ ਦੀ ਇੱਕ ਖਿੜਕੀ ਵਿੱਚੋਂ ਔਰਤ ਦਾ ਚਿਹਰਾ ਦਿਸਿਆ। ਉਹੀ ਚਿਹਰਾ, ਉਹੀ ਵਾਲ। ਪਰ ਅਗਲੇ ਪਲ ਉਹ ਚਿਹਰਾ ਗਾਇਬ ਹੋ ਗਿਆ। ਅਮਨ ਨੇ ਗੱਡੀ ਸਟਾਰਟ ਕੀਤੀ ਤੇ ਪੂਰੀ ਰਫ਼ਤਾਰ ਨਾਲ ਸ਼ਹਿਰ ਵੱਲ ਦੌੜਾ ਦਿੱਤੀ। ਅਗਲੇ ਦਿਨ ਉਸਨੇ ਹੌਲੀ-ਹੌਲੀ ਇਹ ਗੱਲ ਦੋਸਤਾਂ ਨੂੰ ਦੱਸੀ। ਇੱਕ ਨੇ ਕਿਹਾ, "ਉਹ ਖੇਤਰ 'ਚ ਕੋਈ ਘਰ 100 ਸਾਲ ਪੁਰਾਣਾ ਹੈ। ਸੁਣਿਆ ਸੀ ਇੱਕ ਔਰਤ ਦੀ 10 ਸਾਲ ਪਹਿਲਾਂ ਐਕਸੀਡੈਂਟ 'ਚ ਮੌਤ ਹੋ ਗਈ ਸੀ। ਕਹਿੰਦੇ ਨੇ ਉਹ ਹਰ ਸਾਲ ਉਸੇ ਰਾਤ ਉਸੇ ਰਸਤੇ 'ਤੇ ਕਿਸੇ ਦੀ ਸਵਾਰੀ ਕਰਦੀ ਹੈ।" ਅਮਨ ਹਾਲੇ ਵੀ ਕਦੇ-ਕਦੇ ਉਹ ਰਾਤ ਯਾਦ ਕਰਦਾ ਹੈ, ਪਰ ਹੁਣ ਉਹ ਉਸ ਰਸਤੇ 'ਤੇ ਜਾਣ ਦੀ ਹਿੰਮਤ ਨਹੀਂ ਕਰਦਾ। Thanks.